ਨਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਭਾਜੀ ਸੋਖਾ ਜੀ, ਮੈਂ ਇੱਥੋਂ ਵੇਰਕੇ ਦਾ ਹੀ ਰਹਿਣ ਵਾਲਾ ਜੀ। ਜੱਦੀ ਜੱਦ- ਜੱਦੀ ਪੁਸ਼ਤੀ ਇੱਥੋਂ ਦੇ ਰਹਿਣ ਵਾਲੇ ਆ ਜੀ।
ਕੀ ਪ੍ਰੋਬਲਮ ਜਿਹੜਾ ਅੱਜ ਇਕੱਠੇ ਹੋਏ?
ਜਿੰਨੇ ਵੀ ਆਪਣੇ ਸੱਜਣ ਮਿੱਤਰ ਆ, ਸਾਰੇ ਵੀਰ ਭਰਾ ਇਕੱਠੇ ਹੋਏ, ਸਾਰੇ ਵੇਰਕੇ ਦੇ ਵਸਨੀਕ ਆ।
ਹਾਂਜੀ, ਕੀ ਗੱਲਬਾਤ ਹੈ ਜਿਹੜੇ ਅੱਜ ਇਕੱਠੇ ਹੋਏ ਹੋ?
ਗੱਲਬਾਤ ਇਹ ਆ ਜੀ, ਸਾਡੇ ਨਾ ਇੱਥੇ ਹੱਡੋ ਰੋੜਾ, ਜਿੱਥੇ ਜਦੋਂ ਕੋਈ ਡੰਗਰ ਮਰ ਜਾਂਦਾ ਕਿਸੇ ਦਾ ਵੀ ਜਾਂ ਕਿੱਦਾਂ ਵੀ ਆ, ਦੂਸਰੇ ਕਲੋਨੀਆਂ ਵਾਲੀ ਸਾਈਡ ਤੋਂ ਜਾਂ ਕੋਈ ਇੱਥੇ ਲਿਆ ਕੇ ਸੁੱਟਦੇ ਆ। ਸ਼ੁਰੂ ਤੋਂ ਹੀ ਸਾਡੇ ਬਜ਼ੁਰਗਾਂ ਵੇਲੇ ਤੋਂ ਹੀ ਆ, ਸਾਨੂੰ ਤਾਂ ਇਹਦੀ ਸੰਭਾਲ ਹੀ ਨਹੀਂ ਆ ਵੀ ਕਦੋਂ ਦਾ ਅਸੀਂ ਤੇ ਸ਼ੁਰੂ ਤੋਂ ਇੱਥੇ ਵਹਿੰਦੇ ਆਏ ਆ। ਹੁਣ ਕੀ ਹੋਇਆ ਵੀ ਆ ਜਿਹੜੀ ਲਾਗੇ ਕਲੋਨੀ ਕੱਟੀ ਆ, ਵੀ ਜਾਂ ਇਹਨਾਂ ਦੀ ਜਿਹੜੀ ਵਾਈਫ ਆ, ਦੱਸਦੇ ਆ ਵੀ ਡਿਪਟੀ ਮੇਅਰ ਆ, ਅੱਜ ਤੱਕ ਤੇ ਕਿਸੇ ਨੇ ਇਹਨਾਂ ਨਾਲ ਕੋਈ ਛੇੜਛਾੜ ਨਹੀਂ ਕੀਤੀ। ਤੇ ਜਦੋਂ ਪਹਿਲਾਂ ਇੱਕ ਮਹੀਨਾ ਪਹਿਲਾਂ ਢਾਉਣ ਆਏ ਸੀ, ਸਾਡਾ ਇੱਥੇ ਕੋਣ ਹੈ ਨਹੀਂ ਆ ਭਰਾ ਹੀ ਸੀਗਾ, ਉਹਦੇ ਨਾਲ ਕੋਈ ਮਹਿਕਮੇ ਦੇ ਬੰਦੇ ਸੀਗੇ ਕਾਰਪੋਰੇਸ਼ਨ ਦੇ, ਉਹਦੇ ਵੀ ਡਿਪਟੀ ਮੇਅਰ ਨਾਲ ਮੈਡਮ ਨਾਲ ਗੱਲ ਕਰੋ। ਉਹਨੇ ਆਖਿਆ ਵੀ ਅਸੀਂ ਹੁਣ ਗੱਲ ਕਿਉਂ ਕਰਨੀ ਹੈ, ਤੁਸੀਂ ਕਿਹਦੇ ਹੁਕਮਾਂ ਜਾਂ ਕਿਹਦੇ ਤਹਿਤ ਤੁਸੀਂ ਢਾਉਣ ਆਏ ਜੀ? ਤੇ ਉਦੋਂ ਵੀ ਕੰਧਾਂ ਸਾਰੀਆਂ ਜਿਹੜੀਆਂ ਦੀਆਂ ਢਾਹ ਗਏ ਆ, ਤੇ ਉਹਦਾ ਕਰਕੇ ਜਿੰਨੇ ਵੀ ਹੁਣ ਜਾਨਵਰ ਮਰੇ ਸੁੱਟਦੇ ਆ, ਉਹ ਸਾਰੇ ਕੀ ਨਾਲੇ ਦਾ ਜਿਹੜੇ ਕੁੱਤੇ ਆ ਉਹ ਬਾਹਰ ਧੂ ਕੇ ਲੈ ਆਉਂਦੇ ਆ ਰੋਡ ਤੇ। ਰੋਡ ਤੇ ਲੋਕੀ ਲੰਘਣਾ ਵੀ ਆ, ਕੁੱਤਿਆਂ ਦਾ ਵੀ ਖਤਰਾ ਆ ਲੋਕਾਂ ਨੂੰ, ਆਮ ਜਨਤਾ ਨੂੰ ਜਿਹੜੇ ਲੰਘਦੇ ਆ, ਜਿਨ੍ਹਾਂ ਦਾ ਕੋਈ ਭਾਵੇਂ ਮਾਲ ਡੰਗਰ ਦੇ ਨਾਲ ਨਹੀਂ ਸੰਬੰਧ ਹੈਗਾ, ਪਰ ਉਹਨਾਂ ਨੂੰ ਪਰੇਸ਼ਾਨੀ ਆਉਂਦੀ ਆ, ਕਿਉਂਕਿ ਕੁੱਤੇ ਜਿੰਨੇ ਵੀ ਆ ਆਪਣੇ ਉੱਥੋਂ ਡੰਗਰਾਂ ਦੇ ਵੱਡੇ ਜਿੱਦਾਂ ਧੂ ਕੇ ਤੇ ਇੱਥੇ ਲੈ ਆਉਂਦੇ ਆ ਤੇ ਲਾਗੇ ਫਸਲਾਂ ਦਾ ਵੀ ਨੁਕਸਾਨ ਕਰਦੇ ਆ, ਜਿਹਦਾ ਕਰਕੇ ਉਦੋਂ ਤੋਂ ਨਾ ਨੁਕਸਾਨ ਜ਼ਿਆਦਾ ਹੋਣ ਡਿਆ। ਪਹਿਲਾਂ ਚਾਰ ਦੀਵਾਰੀ ਵਾਲੀ ਸੀ ਪੰਚਾਇਤ ਦਾ, ਇਹ ਜਗ੍ਹਾ ਹੱਡੋ ਰੋੜੀ ਦੇ ਨਾਂ ਤੇ ਜਿਹੜੀ ਆ ਚੜੀ ਆ, ਬਕਾਇਦਾ ਜਮਾਬੰਦੀ ਜਿਹੜੀ ਆ ਹੱਡੋ ਰੋੜੀ ਦੇ ਨਾਂ ਤੇ ਹੀ ਲੈਂਦੀ ਆ। ਇਹਦਾ ਚਾਰ ਦੀਵਾਰੀ ਇਸ ਕਰਕੇ ਕਰਕੇ ਗਾੜੀ ਸੀਖਾਂ ਵਾਲਾ ਗੇਟ ਲਾਇਆ ਸੀ ਵੀ ਜਿਹੜਾ ਜਾਨਵਰ ਨੂੰ ਨਾ ਮਰੇ ਨੂੰ ਨਾ ਕੁੱਤੇ ਬਾਹਰ ਨਾ ਧੂ ਕੇ ਲਿਆਉਣ ਤੇ ਨਾ ਨਾ ਅੰਦਰ ਬਾਹਰ ਆਉਣਗੇ ਤੇ ਨਾ ਕੋਈ ਨੁਕਸਾਨ ਹੋਊਗਾ ਕਿਸੇ ਲੋਕਾਂ ਦਾ ਵੀ, ਜਾਂ ਆਮ ਜਨਤਾ ਜਿਹੜੀ ਲੰਘਦੀ ਆ। ਹੁਣ
ਜਦੋਂ ਸਰ ਉਹਨਾਂ ਨੇ ਕਾਰਵਾਈ ਕੀਤੀ, ਤੁਸੀਂ ਇਹਦੀ ਕੰਪਲੇਂਟ ਨਹੀਂ ਕੀਤੀ ਕਿਸੇ ਨੂੰ?
ਇਹਨਾਂ ਦੀ ਕੰਪਲੇਂਟ ਉਸ ਦਿਨ ਮੈਂ ਤੇ ਨਹੀਂ ਹਾਂ, ਆਪਣੇ ਸਾਰੇ ਜਿਹੜੇ ਪਸ਼- ਮੁਸ਼ਤਰਕਾ ਮਾਲਕਾ ਕਮੇਟੀ ਦੇ ਮੈਂਬਰ ਆ, ਸਾਰੇ ਡੀਸੀ ਸਾਹਿਬ ਨੂੰ ਮਿਲ ਗਏ ਸੀਗੇ ਤੇ ਸਾਰੀ ਬਕਾਇਦਾ ਲਿਖਤੀ ਸ਼ਿਕਾਇਤ ਵੀ ਕੀਤੀ ਆ, ਉਹਨਾਂ ਕਾਰਪੋਰੇਸ਼ਨ ਨੂੰ ਭੇਜੀ ਆ, ਮੁੜ ਕੇ ਸਾਨੂੰ ਅਜੇ ਕੋਈ ਜਵਾਬ ਨਹੀਂ ਆਇਆ। ਉਸ ਤੋਂ ਬਾਅਦ ਇਹਨਾਂ ਇੱਕ ਵਾਰੀ ਫੇਰ ਆਏ ਸੀਗੇ ਤੇ ਕੱਲ ਜਿਹੜਾ ਰਸਤਾ ਜਾਂਦਾ ਅੰਦਰ ਨੂੰ, ਉਹ ਤੇ ਪੋਰੇ ਪਏ ਸੀਗੇ ਤੇ ਪੋਰੇ ਪੁੱਟਣ ਦੀ ਕੋਸ਼ਿਸ਼ ਕੀਤੀ ਸੀਗੀ। ਉਹ ਜਿੰਨੇ ਵੀ ਸੱਜਣ ਮਿੱਤਰਾਂ ਨੂੰ ਫੋਨ ਹੋ ਸਕਿਆ ਉਸ ਟਾਈਮ ਇਕੱਠੇ ਹੋ ਗਏ ਸੀ, ਸਾਰੇ ਆ ਗਏ ਆ ਤੇ ਉਹ ਤੇ ਚਲੇ ਗਏ ਸੀਗੇ ਜਿਹੜੇ ਅਫਸਰ ਸੀਗੇ ਕੋਈ ਵੀ ਜਿਹੜੇ ਨਾਲ ਆਏ ਸੀਗੇ। ਤੇ ਉਹਨੂੰ ਜੇਸੀਬੀ ਵਾਲੇ ਨੂੰ ਜਦੋਂ ਅਸੀਂ ਪੁੱਛਿਆ ਤੇ ਉਹਦਾ ਵੀ ਧਰਮਿੰਦਰ ਸਿੰਘ ਆ ਕਾਰਪੋਰੇਸ਼ਨ ਦਾ, ਜਿਹਨਾਂ ਮੈਨੂੰ ਲੈ ਕੇ ਆਇਆ, ਮੈਂ ਤੇ ਕਿਰਾਏ ਤੇ ਕੰਮ ਕਰਦਾ ਜੀ ਤੇ ਮੈਨੂੰ ਨਾ ਤੁਸੀਂ ਕੁਝ ਵੀ ਕਹੋ, ਧਰਮਿੰਦਰ ਸਿੰਘ ਕਾਰਪੋਰੇਸ਼ਨ ਦਾ, ਉਹ ਮੈਨੂੰ ਲੈ ਕੇ ਆਇਆ ਵਾ। ਫਿਰ ਉਹਦੇ ਖਿਲਾਫ ਅਸੀਂ ਕੱਲ ਆਪਣਾ ਇੰਚਾਰਜ ਸਾਹਿਬ ਨੂੰ, ਐਸਐਚਓ ਨੂੰ ਫੋਨ ਕਰਕੇ ਜਾਂ ਉਹਨਾਂ ਨੂੰ ਮਿਲ ਕੇ ਅਸੀਂ ਦਰਖਾਸਤ ਵੀ ਲਿਖਤੀ ਦੇਤੀ ਆ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਜਿੱਦਾਂ ਹੈਗਾ ਜਗ੍ਹਾ ਜੀ, ਪਹਿਲੀ ਤਾਂ ਗੱਲ ਹੈ ਵੀ ਇਹਨਾਂ ਨੇ ਸਾਡੀ ਜਿੱਦਾਂ ਹੈ ਤੇ ਜਗ੍ਹਾ ਹੱਡੋ ਰੋੜੇ ਨਾਂ ਦੇ ਪਿੰਡ ਦੀ ਆ, ਪਿੰਡ ਦੇ ਨੂੰ ਵਲਿਆ ਵਲਿਆ, ਇਹ ਕੰਧਾਂ ਢਾਹ ਕੇ ਨੁਕਸਾਨ ਕਰ ਗਏ ਆ, ਇਹਨੂੰ ਦੁਬਾਰਾ ਕੰਧਾਂ ਕਰਾ ਕੇ ਤੇ ਉਦਾਂ ਹੀ ਉਹਦਾ ਗੇਟ ਲਾ ਕੇ ਦੇਣ।
ਸਰ, ਕਾਰਨ ਕੀ ਸਮਝਦੇ, ਕਾਹਦੀ ਗੱਲੋਂ ਹੋਇਆ ਏਦਾਂ ਕਰ ਰਹੇ?
ਅੱਗੇ ਕਦੀ ਇਸ ਤਰ੍ਹਾਂ ਦੀ ਕਦੀ ਗੱਲ ਆਈ ਸਾਹਮਣੇ?
ਕਾਰਨ ਤੇ ਅਸੀਂ ਇਹੋ ਹੀ ਸਮਝਦੇ ਹਾਂ ਵੀ ਅੱਜ ਤੱਕ ਤੇ ਕਦੀ ਸ਼ੁਰੂ ਤੋਂ ਅਸੀਂ ਤੇ ਜਦੋਂ ਦੇ ਹੁਣ ਪੰਜਾਹ ਸਾਲ ਉਮਰ ਹੋ ਗਈ ਆ, ਸਾਡੇ ਤੋਂ ਵੱਡੇ ਵੀ ਬੈਠੇ ਜਾਂ ਸਾਡੇ ਬਜ਼ੁਰਗਾਂ ਦੇ ਵੇਲੇ ਦੇ ਇੱਥੇ ਵਹਿੰਦੇ ਆਏ ਆ, ਕਿਸੇ ਨੇ ਕਦੀ ਕੋਈ ਕਾਰਵਾਈ ਤੇ ਕੀਤੀ ਨਹੀਂ ਆ। ਉਹ ਜਦੋਂ ਦੀ ਆ ਲਾਗੇ ਕਲੋਨੀ ਕੱਟੀ ਆ, ਦ- ਉਹੋ ਹੀ ਜਦੋਂ ਦਿਨ ਜਿੱਦਣ ਪਹਿਲੇ ਦਿਨ ਵੀ ਆਂਦੇ ਸੀ ਵੀ ਢਾਉਣ ਆਏ, ਆਂਦੇ ਸੀ ਵੀ ਡਿਪਟੀ ਮੇਅਰ ਮੈਡਮ ਆ ਗਈ, ਉਹਨਾਂ ਨਾਲ ਤੁਸੀਂ ਗੱਲ ਕਰੋ। ਇਹਦਾ ਮਤਲਬ ਹੈ ਵੀ ਜਿਹੜੀ ਡਿਪਟੀ ਮੇਅਰ ਮੈਡਮ ਆ, ਉਹਨਾਂ ਦੇ ਆਂਦੇ ਆ ਵੀ ਹਸਬੈਂਡ ਨੇ ਇਹ ਕਲੋਨੀ ਜਿਹੜੀ ਕੱਟੀ ਆ। ਫਿਰ ਉਹਨਾਂ ਕਿਸੇ ਨਾ ਕਿਸੇ ਤੇ ਸਰਕਾਰ ਦੀ ਸ਼ਹਿ ਤੇ ਜਾਂ ਕੁਝ ਵੀ ਕੰਮ ਤੇ ਹੋਣ ਹੀ ਲਿਆ ਨਾ ਜਿਹੜਾ ਹੁਣ।
ਆ ਜੀ ਇਹ ਆ ਸੱਜਣ ਮਿੱਤਰਿਆ ਪੁੱਛ ਲਓ। ਉਹ ਕੱਲ ਧਰਮਿੰਦਰ ਸਿੰਘ ਨੂੰ ਇਹਨੇ ਫੋਨ ਵੀ ਕੀਤਾ ਸੀ ਆਪਣੇ ਮਿੱਤਰਿਆ ਗੌਰਵੀਰ ਨੇ। ਉਹ ਅੱਗੋਂ ਆਂਦਾ ਜੀ ਮੈਂ ਤੇ ਕਾਰਵਾਈ ਕਰਨੀ ਆ ਜੀ, ਮੇਰੇ ਕੋਲ ਕੰਪਲੇਂਟ ਆਈ ਆ। ਹੁਣ ਕੰਪਲੇਂਟ ਆਉਣ ਤੇ ਥੋੜਾ ਮਤਲਬ ਆ ਵੀ ਜੇ ਹੁਣ ਕਿਸੇ ਦੇ ਘਰ ਮਾਸ ਬਣਦਾ ਤੇ ਇੱਕ ਖਾਂਦਾ ਦੂਜਾ ਨਹੀਂ ਖਾਂਦਾ ਤੇ ਆਖੋ ਮੀਟ ਆ ਮੇਰੇ ਘਰ ਬਣ ਡਿਆ, ਮੈਨੂੰ ਸਮੈਲ ਆਉਂਦੀ ਤਾਂ ਘਾਟਾ ਦੋ, ਠੀਕ ਆ ਕਿ ਨਹੀਂ? ਕੋਈ ਇੱਕ ਅੱਧੇ ਬੰਦੇ ਨੇ ਕੀਤੀ ਆ, ਅਦਰਵਾਇਜ਼ ਸਾਰੇ ਪਿੰਡ ਦੇ ਵਿੱਚ ਮਾਲ ਡੰਗਰ ਆ, ਕਿੱਥੇ ਸੁੱਟਾਂਗੇ? ਜੇ ਇਦਾਂ ਦੀਆਂ ਹਰਕਤਾਂ ਤੇ ਨਾ ਬਾਜ ਆਏ ਤੇ ਆ ਕੇ ਸਾਰੇ ਸਲਾਹ ਕਾਂਡ ਆ ਵੀ ਗਾਂਹ ਡੰਗਰ ਚੁੱਕ ਕੇ ਤੇ ਇਹਦੇ ਬੂਹੇ ਗਾੜੀ ਸੁੱਟਾਂਗੇ। ਫਿਰ ਤੇ ਇਹੋ ਹੀ ਹਾਲ ਆ, ਅੱਗੇ ਦੀ ਕਲੋਨੀ ਦੇ ਅੰਦਰ ਸੁੱਟਾਂਗੇ। ਸਾਰੇ ਸੱਜਣ ਹੁਣ ਵੀ ਇਹੋ ਕਹਿਣ ਡਿੰਦੇ ਜੇਸੀਬੀ ਮੰਗਾ ਕੇ ਜੇ ਇਦਾਂ ਦੀਆਂ ਹਰਕਤਾਂ ਕਰਦਾ ਤੇ ਕਲੋਨੀ ਦੇ ਅੰਦਰ ਸੁੱਟੋ, ਆਪੇ ਜਵਾਬ ਦਊਗਾ ਆ ਕੇ।
ਜੀ ਜੀ ਸਰ, ਆਪਣਾ ਨਾਮ ਦੱਸਿਓ ਤੇ
ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਮੈਂ ਵੇਰਕੇ ਦਾ ਵਸਨੀਕ ਹਾਂ ਜੀ।
ਕੀ ਗੱਲ ਅਹ ਕੀ ਗੱਲਬਾਤ ਹੋਈ ਜਿਹੜਾ ਅੱਜ ਇਕੱਠੇ ਹੋਏ?
ਇਹ ਗੱਲਬਾਤ ਇਹ ਹੈ ਜੀ, ਹੱਡ ਰੋਡ ਦੇ ਸੰਬੰਧ 'ਚ ਹੈ ਜੀ, ਤੇ ਇਹਨਾਂ ਨੇ ਕੋਈ ਨੋਟਿਸ ਨਹੀਂ ਘੱਲਿਆ ਇਸ ਬਾਰੇ ਤੇ ਕੋਈ ਤਫਤੀਸ਼ ਨਹੀਂ ਕੀਤੀ, ਕਿਤੇ ਪੁੱਛਿਆ ਨਹੀਂ ਇਹਨਾਂ ਨੇ, ਤੇ ਇੱਕ ਐਪਲੀਕੇਸ਼ਨ ਤੇ ਹੀ ਕਾਰਵਾਈ ਕਰੀ ਜਾਂਦੇ ਆ। ਤੇ ਇਹਨਾਂ ਨੂੰ ਮਿਲ ਕੇ ਵੀ ਆਏ ਅਸੀਂ ਤੇ ਇਹਨਾਂ ਤੇ ਅਸੀਂ ਪੁੱਛਿਆ ਇਹਨਾਂ ਨੂੰ, ਉਹ ਕਹਿੰਦੇ ਵੀ ਤੁਹਾਡੇ ਪਿੰਡ ਵੱਲੋਂ ਹੀ ਸਾਨੂੰ ਨੋਟਿਸ ਆਇਆ ਤੇ ਅਸੀਂ ਉਹਦੇ ਪ੍ਰਤੀ ਕਾਰਵਾਈ ਕਰਨੇ ਆ। ਤੇ ਅਸੀਂ ਵੀ ਉਹਨਾਂ ਨੂੰ ਇਹ ਗੱਲ ਕੀਤੀ ਕਿ ਅਸੀਂ ਵੀ ਤੁਹਾਨੂੰ ਨੋਟਿਸ ਦੇ ਦਿੰਨੇ ਆ ਵੀ ਹੈ- ਮਤਲਬ ਹਨਾ ਗੱਲ ਕਰ ਲੈਂਦੇ ਤੁਹਾਡੇ ਨਾਲ, ਪਰ ਉਹਨਾਂ ਨੇ ਇਸ ਟਾਪਿਕ ਤੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਕਹਿੰਦੇ ਤੁਸੀਂ ਸਾਡੇ ਨਾਲ ਜਦੋਂ ਨਾ ਆਰਟੀਆਈ ਪਾਓ ਤੇ ਆਪਣਾ ਸਬੂਤ ਲੈ ਲਓ, ਤੇ ਆਰਟੀਆਈ ਪਾਈ ਨੂੰ ਵੀ ਅੱਜ ਤੀਹ ਦਿਨ ਹੋ ਗਏ ਆ, ਦੇਖੋ ਅਜੇ ਕੀ ਰਿਜ਼ਲਟ ਆਉਂਦਾ ਉਹਦਾ ਵੀ।
ਕਿੰਨੀ ਦੇਰ ਤੋਂ ਜਗ੍ਹਾ ਹੈਗੀ ਹੈ ਜੀ?
ਇਹ ਤੇ ਪੁਰਾਤਨ ਸੌ ਸਾਲ ਤੋਂ ਪਲੱਸ ਹੋਊਗੀ ਜੀ, ਇਹ ਤੇ ਪਤਾ ਹੀ ਨਹੀਂ ਕੋਈ ਗਿਣਤੀ ਮਿੰਤੀ ਦਾ।
ਪਹਿਲੇ ਕਦੀ ਇਸ ਤਰ੍ਹਾਂ ਦੀ ਗੱਲ ਆਈ ਸਾਹਮਣੇ?
ਕਦੀ ਕਦੀ ਇਹੋ ਜਿਹੀ ਕਦੀ ਕੋਈ ਗੱਲ ਨਹੀਂ ਆਈ।
ਹੂੰ।
ਸਰ, ਕਾਰਨ ਕੀ ਸਮਝਦੇ ਹੋ, ਪਹਿਲੋਂ ਨਹੀਂ ਆਈ ਕਦੀ ਇੰਨੇ ਸਾਲਾਂ 'ਚ, ਹੁਣ ਕਾਹਦੀ ਗੱਲੋਂ ਆ ਰਹੀ?
ਤੇ ਇਹ ਕਲੋਨੀ ਦੇ ਕਰਕੇ ਹੀ ਹੈ ਜੀ, ਜੋ ਉਹਨਾਂ ਨੇ ਲੱਗੇ ਕਲੋਨੀ ਸਸਤੀ ਜ਼ਮੀਨ ਲੈ ਲਈ ਸੀ ਤੇ ਕਲੋਨੀ ਕੱਟੀ ਨੂੰ ਪੰਦਰਾਂ ਸਾਲ ਹੋ ਗਏ ਆ, ਤੇ ਅੱਜ ਹੀ ਥੋੜ੍ਹਾ ਜਿਹਾ ਹੁਣ ਸਰਕਾਰ ਦੇ ਜ਼ੋਰ 'ਚ ਆਣ ਕੇ ਤੇ ਸਾਡੇ ਤੇ ਪਿੰਡ ਤੇ ਧੱਕੇਸ਼ਾਹੀ ਕਰਨ ਦੇ ਆ, ਤੇ ਸਾਨੂੰ ਇਨਸਾਫ ਚਾਹੀਦਾ ਜੀ ਇਸ ਪ੍ਰਤੀ।
ਕੀ ਮੰਗ ਕੀ ਕਰਦੇ?
ਮੰਗ ਇਹੀ ਹੈ ਜੀ, ਕਾਰਪੋਰੇਸ਼ਨ ਵਾਲਿਆਂ ਨੂੰ ਚਾਹੀਦਾ ਜੋ ਸਾਡਾ ਨੁਕਸਾਨ ਹੋਇਆ ਉਹ ਦੁਬਾਰਾ ਸਾਡਾ ਰਿਪੇਅਰ ਕਰਾ ਕੇ ਦੇਣ, ਤੇ ਜੋ ਸਾਡੇ ਇੱਥੇ ਬਿਮਾਰੀਆਂ ਖਿਲਰਨ ਦੀਆਂ ਵਾ ਤੇ ਬਿਮਾਰੀਆਂ ਤੇ ਰੋਕਥਾਮ ਲੱਗੇ ਜੀ।
ਜੀ ਜੀ ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਮਲਵਿੰਦਰ ਸਿੰਘ ਜੀ, ਅਸੀਂ ਜੱਦੀ ਵਸਨੀਕ ਹਾਂ ਜੀ ਵੇਰਕੇ ਦੇ ਰਹਿਣ ਵਾਲੇ। ਜਿਹੜੀ ਹੱਡੋ ਰੋੜੀ ਹੈ, ਜੋ ਸਾਡੇ ਵੀਰਾਂ ਨੇ ਦੱਸਿਆ ਆ, ਬੜੇ ਪੁਰਾਤਨ ਸਮੇਂ ਤੋਂ ਆ। ਇਹ ਸਾਨੂੰ ਨਾ ਪ੍ਰੋਬਲਮ ਸੱਤਵੇਂ ਮਹੀਨੇ ਤੋਂ ਆਉਣੀ ਸ਼ੁਰੂ ਹੋਈ ਜੀ, ਤੇ ਸਾਨੂੰ ਜੋ ਪਤਾ ਲੱਗਾ ਆ ਸੂਤਰਾਂ ਵੀ ਆ ਜਿਹੜੀ ਲਾਗੇ ਕਲੋਨੀ ਨਾ, ਇਹਦਾ ਜਿਹੜਾ ਮਾਲਕ ਆ, ਜੋ ਤੁਹਾਨੂੰ ਦੱਸਿਆ, ਇਹਦਾ ਡਿਪਟੀ ਮੇਅਰ ਦਾ ਘਰ ਵਾਲਾ, ਉਹ ਤੋਂ ਆਉਣੀ ਸ਼ੁਰੂ ਹੋਈ ਜੀ। ਹੁਣ ਸਾਰੇ ਕਿਸਾਨ ਯੂਨੀਅਨ, ਸਾਡੀ ਮੁਸ਼ਤਰਕਾ ਮਾਲਕਨ ਕਮੇਟੀ, ਸਾਰਾ ਵੇਰਕਾ ਰਲ ਕੇ ਤੇ ਅਸੀਂ ਅੱਜ ਇਹ ਮੁੱਦੇ ਤੇ ਇਕੱਠੇ ਹੋਏ ਆ।
ਸਰ, ਪਤਾ ਕਿੱਦਾਂ ਲੱਗਾ ਵੀ ਕਲੋਨੀ ਕਰਕੇ ਹੀ ਇੱਦਾਂ ਹੋ ਰਿਹਾ? ਕੋਈ ਪ੍ਰੂਫ ਹੈਗਾ ਆਪਣੇ?
ਨਹੀਂ, ਪ੍ਰੂਫ ਨਹੀਂ ਹੈਗਾ ਸਰ। ਅਸੀਂ ਗਏ ਹਾਂ ਉੱਥੇ ਕਾਰਪੋਰੇਸ਼ਨ ਦਫ਼ਤਰ, ਉੱਥੇ ਸਾਨੂੰ ਧਰਮਿੰਦਰ ਸਿੰਘ ਨਾਂ ਦਾ ਮਿਲਿਆ ਕੋਈ ਫੀਲਡ ਅਫਸਰ ਜਾਂਦੇ, ਉਹਨੇ ਕਿਹਾ ਵੀ ਮੈਂ ਕਾਰਵਾਈ ਕਰਾਉਣ ਡਿਆ। ਸਾਡੀ ਫੋਨ ਤੇ ਵੀ ਉਹਨਾਂ ਸੰਪਰਕ ਹੁੰਦਾ ਹੈ ਸਾਡੇ ਮੁੰਡਿਆਂ ਦਾ, ਗੱਲ ਵੀ ਹੋਈ ਆ। ਆਂਦਾ ਤੁਹਾਡੇ ਪਿੰਡ ਵੱਲੋਂ ਕੰਪਲੇਨਾਂ ਆਈਆਂ ਜੀ, ਅਸੀਂ ਤਾਂ ਕਰਨ ਡਏ ਆ। ਤੇ ਸਾਡੀ ਤੇ ਬੇਨਤੀ ਇਹੋ ਜੀ, ਪੁਰਾਤਨ ਹੈ ਹੱਡੋਰੜੀ, ਇਹ ਜਿੰਨਾ ਚਿਰ ਜਿੱਦਾਂ ਸ਼ਮਸ਼ਾਨ ਘਾਟ ਹੁੰਦਾ ਆ ਉਹਨਾਂ ਤਰ੍ਹਾਂ ਹੀ ਹੱਡੋ ਰੋੜੀ ਹੁੰਦੀ ਹੈ, ਇਹਨੂੰ ਕੋਈ ਚੁੱਕ ਨਹੀਂ ਸਕਦਾ। ਭਾਵੇਂ ਸ਼ਹਿਰ ਦੇ ਵਿੱਚ ਆ, ਇਹ ਸ਼ਹਿਰ ਦੇ ਵਿੱਚ ਵੀ ਹੱਡੋ ਰੋੜੀਆਂ ਚੱਲਣ ਡੀਆਂ ਜੀ। ਨਾ ਕੋਈ ਪਿੰਡ ਨੂੰ ਨੋਟਿਸ ਦਿੱਤਾ ਗਿਆ, ਬਿਨਾਂ ਨੋਟਿਸ ਦੇਣ ਤੋਂ ਢਾਈ ਗਈ।
ਤੁਹਾਨੂੰ ਲੱਗਦਾ ਨਹੀਂ ਜਾਣ ਬੁੱਝ ਕੇ ਹੱਡੋ ਰੋੜੀ ਨੂੰ?
ਜਾਣ ਬੁੱਝ ਕੇ ਜੀ ਹੁਣ ਤੋਂ ਵੰਡਿਆ।
ਪਿੱਛੇ ਲੰਮੇ ਸਮੇਂ ਤੋਂ ਹੀ ਵੇਖਣ ਦੇ ਕੋਈ ਇਹੋ ਜਿਹੀ ਕਾਰਵਾਈ ਨਹੀਂ ਹੋਈ ਜੀ।
ਹੁਣ ਪ੍ਰਸ਼ਾਸਨ ਨੂੰ ਤੁਸੀਂ
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਹਨਾਂ ਨੂੰ ਅਲਟੀਮੇਟਮ ਦਿੰਦੇ ਆ ਇੱਕ ਹਫ਼ਤੇ ਦਾ, ਨਹੀਂ ਤਾਂ ਵੱਡਾ ਅਸੀਂ ਸੰਘਰਸ਼ ਕਰਾਂਗੇ। ਅੱਜ ਸੌ ਬੰਦਾ ਆ, ਕੋਈ ਪੰਜ ਚਾਰ ਸੌ ਬੰਦਾ ਲੈ ਕੇ ਅਸੀਂ ਕਾਰਪੋਰੇਸ਼ਨ ਦਫ਼ਤਰ ਜਾ ਕੇ ਤੇ ਉੱਥੇ ਇਹਨਾਂ ਦਾ ਸ਼- ਕਰਾਂਗੇ ਜੀ, ਧਰਨਾ ਪ੍ਰਦਰਸ਼ਨ ਕਰਾਂਗੇ।
ਠੀਕ।
ਜੀ ਸਰ, ਆਪਣਾ ਨਾਮ ਦੱਸ ਕੇ ਇੱਕ ਵੇਰਕਾ ਨਿਵਾਸੀਆਂ ਵੱਲੋਂ ਹੱਡ ਰੋੜੀ ਦੀ ਜਗ੍ਹਾ ਨੂੰ ਲੈ ਕੇ ਕੋਈ ਪ੍ਰੈਸ ਕਾਨਫਰੰਸ ਕੀਤੀ ਗਈ, ਕੀ ਕਹਿਣਾ?
ਮੇਰਾ ਨਾਮ ਰਿਤੇਸ਼ ਸ਼ਰਮਾ ਹੈ ਜੀ। ਹੱਡੋ ਰੋੜੇ ਵਾਸਤੇ ਜਿਹੜੀ ਪ੍ਰੈਸ ਕਾਨਫਰੰਸ ਉੱਥੇ ਹੋਈ ਹੈ ਮੌਕੇ ਤੇ, ਉਹਦੇ ਵਿੱਚ ਹੱਡੋ ਰੋੜੇ ਢਾਏ ਗਏ ਨੇ। ਕਾਰਪੋਰੇਸ਼ਨ ਨੂੰ ਸ਼ਿਕਾਇਤ ਮਿਲੀ ਸੀ ਉੱਥੋਂ ਦੇ ਨਿਵਾਸੀਆਂ ਵੱਲੋਂ, ਉਸ ਸ਼ਿਕਾਇਤ ਦੇ ਤਹਿਤ ਉਹ ਕਾਰਵਾਈ ਕੀਤੀ ਗਈ ਹੈ ਕਾਰਪੋਰੇਸ਼ਨ ਵੱਲੋਂ। ਹੱਡੋ ਰੋੜੇ ਉਹ ਜਗ੍ਹਾ ਹੁੰਦੀ ਹੈ ਜਿੱਥੇ ਮਰੇ ਹੋਏ ਡੰਗਰ, ਗਊਆਂ, ਮੱਝਾਂ ਉੱਥੇ ਸੁੱਟੀਆਂ ਜਾਂਦੀਆਂ ਤੇ ਇਹ ਜਿਹੜਾ ਪ੍ਰੋਸੈਸ ਹੁੰਦਾ ਵਾ, ਲੋਕੀ ਆਪਣੇ ਜਿਹੜੇ ਪਾਲਤੂ ਪਸ਼ੂ ਘਰਾਂ 'ਚ ਅਸੀਂ ਰੱਖਦੇ ਹਾਂ, ਦੁਧਾਰੂ ਪਸ਼ੂ, ਉਹਨਾਂ ਨੂੰ ਜਦੋਂ ਉਹਨਾਂ ਦੀ ਡੈਥ ਹੋ ਜਾਂਦੀ ਹੈ ਤੇ ਉੱਥੇ ਸੁੱਟ ਜਾਂਦੇ ਆ ਉਹ ਲੋਕ। ਉੱਥੇ ਸੁੱਟਣ ਦੇ ਨਾਲ ਫਿਰ ਅੱਜ ਕੱਲ੍ਹ ਪ੍ਰਚਲਨ ਬਹੁਤ ਵੱਧ ਗਿਆ ਵਾ ਕੁੱਤਿਆਂ ਦਾ। ਉੱਥੇ ਤਕਰੀਬਨ ਸੌ ਡੇਢ ਸੌ ਕੁੱਤਾ ਇਕੱਠਾ ਹੋ ਗਿਆ, ਜਿਹੜਾ ਵੀ ਉੱਥੋਂ ਕੋਈ ਨੰਗ ਬੱਚਾ ਲੰਘਦਾ, ਕੋਈ ਇਕੱਲੀ ਜਨਾਨੀ ਲੰਘਦੀ ਆ ਤੇ ਉਹ ਉੱਥੇ ਉਹਨਾਂ ਨੂੰ ਪੈਂਦੇ ਆ। ਇਹ ਸਾਰੇ ਪ੍ਰੋਸੈਸ ਦੇ ਵਿੱਚ ਉੱਥੋਂ ਦੇ ਪਿੰਡ ਵਾਸੀਆਂ ਨੇ, ਉੱਥੋਂ ਦੇ ਜਿਹੜੇ ਵਾਰਡ ਦੇ ਵਾਸੀ ਆ, ਉਹਨਾਂ ਨੇ ਲਿਖਤ ਸ਼ਿਕਾਇਤ ਕਾਰਪੋਰੇਸ਼ਨ ਕੀਤੀ, ਕਾਰਪੋਰੇਸ਼ਨ ਨੇ ਉਹਦਾ ਐਕਸ਼ਨ ਲਿਆ ਤੇ ਉਹ ਹੱਡੋ ਰੋੜੇ ਢਾਹ ਦਿੱਤੇ ਗਏ ਆ। ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਕਾਰਪੋਰੇਸ਼ਨ ਦੀਆਂ ਲਿਮਟਾਂ ਵਾ, ਉਹਦੇ ਅੰਦਰ ਡੰਗਰ ਰੱਖਣਾ ਅਲਾਊਡ ਨਹੀਂ ਹੈ। ਜਦੋਂ ਡੰਗਰ ਰੱਖਣਾ ਅਲਾਊਡ ਨਹੀਂ ਆ ਤੇ ਬਾਹਰੋਂ ਦੂਰੋਂ ਦੂਰੋਂ ਲੋਕੀ ਆ ਕੇ ਉੱਥੇ ਡੰਗਰ ਸੁੱਟਦੇ ਆ। ਉਸ ਉੱਥੇ ਬਦਬੂ ਬਹੁਤ ਜ਼ਿਆਦਾ, ਲੋਕਾਂ ਨੂੰ ਬਿਮਾਰੀਆਂ ਬਹੁਤ ਜ਼ਿਆਦਾ ਲੱਗ ਰਹੀਆਂ। ਤੇ ਮੈਂ ਵੀ ਸਗੋਂ ਕਾਰਪੋਰੇਸ਼ਨ ਨੂੰ ਰਿਕੁਐਸਟ ਕਰੂੰਗਾ ਵੀ ਬਣਦੀ ਕਾਰਵਾਈ ਤੇ ਚਲੋ ਬਹੁਤ ਅੱਛਾ ਹੋਇਆ ਉਹਨਾਂ ਨੇ ਕੀਤੀ, ਤੇ ਅੱਗੇ ਵੀ ਇਸ ਚੀਜ਼ ਦਾ ਧਿਆਨ ਰੱਖੋ ਵੀ ਉੱਥੇ ਹੱਡੋ ਰੋੜੇ ਨਾ ਬਣਨ। ਤੇ ਜਿਹੜੇ ਜਿਨ੍ਹਾਂ ਦੇ ਘਰ ਡੰਗਰ ਆ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਜਦੋਂ ਵੀ ਉਹਨਾਂ ਦਾ ਕੋਈ ਡੰਗਰ ਮਰਦਾ, ਤੁਸੀਂ ਕਿਰਪਾ ਕਰਕੇ ਕਾਰਪੋਰੇਸ਼ਨ ਨੂੰ ਦੱਸੋ, ਉਹ ਆਪ ਆਪਣੀ ਟਰਾਲੀ ਭੇਜ ਕੇ ਉੱਥੋਂ ਲਿਫਟ ਕਰਾ ਲੈਣਗੇ, ਤੁਹਾਨੂੰ ਦੂਰ ਦਾਰ ਜਾਣ ਦੀ ਲੋੜ ਨਹੀਂ।
ਸਰ, ਪਰ ਮਹੱਲਾ ਨਿਵਾਸੀ ਦਾ ਰੋਸ ਹੈ ਕਿ ਤੁਹਾਡੀ ਉੱਥੇ ਕਲੋਨੀ ਹੈ, ਤੁਸੀਂ ਵਿੱਚ ਪਾਵਰ ਹੋ ਸਰਕਾਰ ਦੇ ਵਿੱਚ ਹੋ ਤੇ ਜਾਣਬੁੱਝ ਕੇ ਇਹੋ ਕੰਮ ਕਰ ਰਹੇ ਹੋ।
ਸਾਡੀ ਕਲੋਨੀ ਉੱਥੇ ਤਕਰੀਬਨ ਜੀ ਬਾਰਾਂ ਤੇਰਾਂ ਸਾਲ ਪੁਰਾਣੀ ਉੱਥੇ ਕਲੋਨੀ ਹੈ, ਜਿਹੜੀ ਕਿ ਤਕਰੀਬਨ ਵਿਕ ਚੁੱਕੀ ਹੈ। ਜਿਹੜਾ ਮੈਂ ਪਾਵਰ 'ਚ ਹਾਂ ਤੇ ਉਹ ਵਾਲੀ ਗੱਲ ਨਹੀਂ, ਅਸੀਂ ਤੇ ਪਿਛਲੇ ਦੋ ਹਜ਼ਾਰ ਸਤਾਰਾਂ ਤੋਂ ਅਸੀਂ ਪਾਵਰ 'ਚ ਹਾਂ। ਪਹਿਲਾਂ ਵੀ ਅਸੀਂ ਕੌਂਸਲਰ ਸੀਗੇ ਤੇ ਹੁਣ ਵੀ ਅਸੀਂ ਕੌਂਸਲਰ ਤੋਂ ਹੀ ਸੀਨੀਅਰ ਡਿਪਟੀ ਮੇਅਰ ਬਣੇ ਹਾਂ, ਪਰ ਇਹਦੇ ਵਿੱਚ ਮੇਰਾ ਕੋਈ ਇਹੋ ਜਿਹਾ ਰੋਲ ਨਹੀਂ ਹੈ। ਉੱਥੋਂ ਦੇ ਜਿਹੜੇ ਵਸਨੀਕ ਨੇ, ਜਿਹੜੇ ਲੋਕੀ ਨੇ, ਜਿਹੜੇ ਉੱਥੇ ਰਹਿ ਰਹੇ ਨੇ, ਇਹ ਉਹਨਾਂ ਦੀ ਪ੍ਰੋਬਲਮ ਆ। ਤੇ ਮੇਰੇ ਖਿਆਲ 'ਚ ਜਿਨ੍ਹਾਂ ਨੇ ਇਹ ਪ੍ਰੋਬਲਮ, ਜਿਹੜੇ ਇਹ ਕਹਿ ਰਹੇ ਆ ਵੀ ਹੱਡੋ ਰੋੜੀ ਟੁੱਟੇ, ਉਹਨਾਂ ਨੂੰ ਵੀ ਇਹ ਸਮਝਣਾ ਚਾਹੀਦਾ ਵਾ ਵੀ ਜਿਸ ਤਰ੍ਹਾਂ ਦੇ ਤੁਸੀਂ ਲੋਕ ਹੋ, ਜਿਸ ਤਰ੍ਹਾਂ ਤੁਹਾਨੂੰ ਕਸ਼ਟ ਹੁੰਦਾ ਵਾ, ਉਸ ਤਰ੍ਹਾਂ ਹੀ ਉੱਥੋਂ ਦੇ ਲੋਕਾਂ ਨੂੰ ਵੀ, ਤੁਹਾਡੇ ਜਿਹੜੇ ਉੱਥੇ ਭੈਣ ਭਰਾ ਰਹਿ ਰਹੇ, ਉਹਨਾਂ ਨੂੰ ਕਸ਼ਟ ਹੋ ਰਿਹਾ ਵਾ। ਤੇ ਸਾਡਾ ਫਰਜ਼ ਬਣਦਾ ਇੱਕ ਦੂਜੇ ਦੇ ਦੁੱਖ ਦੇ ਵਿੱਚ ਸਾਥ ਦਈਏ, ਉਹਨਾਂ ਨੂੰ ਰਾਹਤ ਦਿਓ, ਨਾ ਕਿ ਉਹਨਾਂ ਦੇ ਖਿਲਾਫ ਅਸੀਂ ਕੋਈ ਇਹੋ ਜਿਹੀ ਗੱਲਬਾਤ ਕਰੀਏ।
ਸਰ, ਉਹਨਾਂ ਦਾ ਕਹਿਣਾ ਕਿ ਕੋਈ ਨੋਟਿਸ ਨਹੀਂ ਦਿੱਤਾ ਗਿਆ, ਦੋ ਮਹੀਨੇ ਪਹਿਲਾਂ ਵੀ ਉੱਥੇ ਕੰਮ ਹੋਇਆ, ਦੁਬਾਰਾ ਹੋਇਆ।
ਸਰਕਾਰ ਵੱਲੋਂ, ਕਾਰਪੋਰੇਸ਼ਨ ਵੱਲੋਂ ਇਹ ਨੋਟਿਸ ਬਹੁਤ ਦੇਰ ਪਹਿਲਾਂ ਦਾ ਦੇ ਦਿੱਤਾ ਗਿਆ ਵਾ ਵੀ ਜਿਨ੍ਹਾਂ ਦੀਆਂ ਡੇਅਰੀਆਂ ਵਾ ਉਹ ਸ਼ਹਿਰ ਤੋਂ ਬਾਹਰ ਲੈ ਜਾਓ, ਉਹ ਕਾਰਪੋਰੇਸ਼ਨ ਦੀਆਂ ਹੱਦਾਂ ਤੋਂ ਬਾਹਰ ਲੈ ਜਾਓ, ਜਿਨ੍ਹਾਂ ਦੇ ਘਰ ਡੰਗਰ ਆ ਉਹ ਕਾਰਪੋਰੇਸ਼ਨ ਦੀਆਂ ਹੱਦਾਂ ਤੋਂ ਬਾਹਰ ਲੈ ਜਾਓ। ਸਰਕਾਰ ਵੱਲੋਂ ਇੱਕ ਵਾਰੀ ਨੋਟਿਸ ਨਹੀਂ, ਬਹੁਤ ਵਾਰੀ ਨੋਟਿਸ ਦਿੱਤੇ ਗਏ ਨੇ। ਇਹਦੇ ਵਿੱਚ ਹੱਡੋ ਰੋੜੇ ਤੇ ਸਾਡੇ ਕਾਰਪੋਰੇਸ਼ਨ ਦੇ ਹੱਦਾਂ 'ਚ ਹੋਣੇ ਹੀ ਨਹੀਂ ਚਾਹੀਦੇ, ਸਗੋਂ ਜਿਨ੍ਹਾਂ ਦੇ ਘਰ ਡੰਗਰ ਆ ਉਹਨਾਂ ਨੂੰ ਨੋਟਿਸ ਸਰਕਾਰ ਵੱਲੋਂ ਫਿਰ ਫਰੈਸ਼ ਵੀ ਜਾਣੇ ਚਾਹੀਦੇ, ਉਹਨਾਂ ਨੂੰ ਇੱਕ ਵਾਰੀ ਕਹਿਣਾ ਚਾਹੀਦਾ ਵੀ ਤੁਸੀਂ ਆਪਣੇ ਡੰਗਰ ਸ਼ਹਿਰ ਤੋਂ ਬਾਹਰ ਲੈ ਜਾਓ।
ਸਰ, ਉਹਨਾਂ ਦਾ ਕਹਿਣਾ ਕਿ ਕਾਰਪੋਰੇਸ਼ਨ ਦੇ ਅਧੀਨ ਆਉਂਦੇ ਹੋਏ ਚਾਲੀ ਤੋਂ ਪੰਜਾਹ ਸਾਲ ਹੋ ਗਏ, ਇੰਨੀਆਂ ਪਾਰਟੀਆਂ ਆਈਆਂ, ਉਦੋਂ ਕਿਉਂ ਨਹੀਂ ਹੋਇਆ ਕੰਮ, ਹੁਣ ਕਿਉਂ ਹੋਇਆ?
ਕੌਰ ਜਦੋਂ ਇਹ ਕੰਮ ਨਹੀਂ ਸੀ ਹੋਇਆ ਕਿਉਂਕਿ ਉੱਥੇ ਇੰਨੀ ਵਸੋਂ ਨਹੀਂ ਸੀ ਹੈਗੀ। ਇਹ ਹੁਣ ਵਸੋਂ ਉੱਥੇ ਹੋਣ ਦੇ ਕਰਕੇ, ਉੱਥੇ ਕੁੱਤਿਆਂ ਦੇ ਕਰਕੇ ਉੱਥੇ ਲੋਕਾਂ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਆ, ਬਿਮਾਰੀਆਂ ਫੈਲ ਰਹੀਆਂ, ਬਦਬੂ ਬਹੁਤ ਆਉਂਦੀ ਆ, ਉੱਥੋਂ ਲੋਕੀ ਲੰਘ ਨਹੀਂ ਪਾ ਰਹੇ। ਉਹ ਸੜਕ ਤੋਂ ਕੋਈ ਵੀ ਜਿਹੜਾ ਲੰਘਦਾ ਵਾ ਉਹਨੂੰ ਕੁੱਤੇ ਪੈਂਦੇ ਆ। ਤੇ ਮੇਰੇ ਖਿਆਲ ਦੇ ਵਿੱਚ ਅੱਜ ਦੀ ਜਿਹੜੀ ਸਭ ਤੋਂ ਮੇਨ ਪ੍ਰੋਬਲਮ ਇਹ ਕੁੱਤਿਆਂ ਦੀ ਆ ਰਹੀ ਆ, ਕਿਉਂਕਿ ਲੋਕੀ ਬਹੁਤ ਜ਼ਿਆਦਾ ਔਖੇ ਹੋ ਚੁੱਕੇ ਕੁੱਤਿਆਂ ਤੋਂ। ਦੂਸਰਾ, ਉੱਥੇ ਬਦਬੂ ਇੰਨੀ ਆ। ਮੇਰੇ ਖਿਆਲ ਦੇ ਵਿੱਚ ਜਿਹੜੇ ਜਿਹੜੇ ਪੁਆਇੰਟਸ ਕਹਿ ਰਹੇ ਨੇ ਵੀ ਉੱਥੇ ਸਾਨੂੰ ਦੱਸਿਆ ਨਹੀਂ, ਨੋਟਿਸ ਨਹੀਂ ਦਿੱਤਾ, ਇਹ ਨੋਟਿਸ ਸਰਕਾਰ ਵੱਲੋਂ ਪਹਿਲਾਂ ਦਿੱਤੇ ਗਏ ਨੇ। ਚਾਲੀ ਤੋਂ ਪੰਜਾਹ ਸਾਲ ਤੱਕ ਕਿਸੇ ਸਰਕਾਰ ਨੇ ਕੋਈ ਇਹਦਾ ਪਹਿਲਾਂ ਨੋਟਿਸ ਨਹੀਂ ਸੀ ਦਿੱਤਾ ਇਹਨਾਂ ਨੂੰ, ਇਹ ਹੱਡੋ ਰੋੜੇ ਨਹੀਂ ਸੀ ਚੁੱਕੇ। ਮੇਰੇ ਖਿਆਲ ਦੇ ਵਿੱਚ ਜੇ ਨਹੀਂ ਸੀ ਚੁੱਕੇ ਪਰ ਹੁਣ ਚੁੱਕ ਲੈਣੇ ਚਾਹੀਦੇ ਆ। ਜਿੰਨੀ ਦੇਰ ਅਸੀਂ ਕੱਢ ਲਿਆ, ਬਹੁਤ ਸੋਹਣਾ ਕੱਢ ਲਿਆ। ਹੁਣ ਸਰ ਇਹਨਾਂ ਨੂੰ ਜਿਹੜਾ ਜਿਹੜੇ ਹੱਡੋ ਰੋੜੇ ਦੇ ਏਵਸ 'ਚ ਉੱਥੇ ਧਰਨਾ ਲਾ ਰਹੇ ਨੇ, ਜੋ ਵੀ ਪ੍ਰੈਸ ਕਾਨਫਰੰਸ ਕਰ ਰਹੇ ਨੇ, ਉਹਨਾਂ ਨੂੰ ਚਾਹੀਦਾ ਵੀ ਉਹ ਕਿਰਪਾ ਕਰਕੇ ਆਪਣੇ ਜਿਹੜੇ ਉੱਥੋਂ ਦੇ ਵਸਨੀਕ ਆ ਉਹਨਾਂ ਨੂੰ ਰਾਹਤ ਦੇਣ।
ਸਰ, ਤੁਹਾਨੂੰ ਲੱਗਦਾ ਨਹੀਂ ਪਾਰਟੀ ਬਾਜੀ ਹੋ ਰਹੀ ਹੈ?
ਦੇਖੋ, ਹਰ ਥਾਂ 'ਤੇ ਪਾਰਟੀਬਾਜ਼ੀ ਤੇ ਹੁੰਦੀ ਆ। ਮੈਂ ਤੇ ਇੱਕ ਗੱਲ ਹੋਰ ਸਮਝੂੰਗਾ ਵੀ ਜਦੋਂ ਅਸੀਂ ਇੱਕ ਪੋਲੀਟੀਕਲੀ ਅਸੀਂ ਨਾਲ ਜੁੜਦੇ ਹਾਂ ਕਿਸੇ ਦੇ ਨਾਲ, ਤੇ ਉੱਥੇ ਅਸੀਂ ਇੱਕ ਦੂਜੇ ਦਾ ਨਾਮ ਲੈਣ ਤੋਂ ਗੁਰੇਜ਼ ਨਹੀਂ ਕਰਦੇ, ਪਰ ਅਸੀਂ ਉੱਥੋਂ ਦੇ, ਸਾਡੇ ਉੱਥੇ ਸਾਰੇ ਭੈਣ ਭਰਾ ਨੇ, ਅਸੀਂ ਕਿਸੇ ਦਾ ਕੀ ਨਾਂ ਲੈਣਾ, ਪਰ ਇਹ ਪਾਰਟੀਬਾਜ਼ੀ ਨਹੀਂ। ਮੈਂ ਤੇ ਫੇਰ ਕਹੂੰਗਾ ਜਿਹੜੇ ਉੱਥੇ ਸਾਡੇ ਭੈਣ ਭਰਾ ਰਹਿਣ ਦੇ ਨੇ ਉਹਨਾਂ ਦੀ ਸਹੂਲਤ ਦੀ ਗੱਲ ਆ, ਇਹਦੇ 'ਚ ਪਾਰਟੀਬਾਜ਼ੀ ਕੋਈ ਗੱਲ ਨਹੀਂ।